ਅਕਸਰ ਹੀ ਆਪਾਂ ਦੇਖਦੇ ਹਾਂ ਕਿ G Khan ਨੂੰ ਸੋਨਮ ਬਾਜਵਾ ਦਾ ਆਸ਼ਿਕ ਕਿਹਾ ਜਾਂਦਾ ਹੈ। ਉੱਥੇ ਹੀ ਇੱਕ ਨਵੀਂ ਗੱਲ ਸਾਹਮਣੇ ਆਈ, ਜਦੋਂ ਕਿ ਬਰਨਾਲਾ ਆਊਟਲੈਟ ਦੇ ਵਿੱਚ Gulab Sidhu ਦਾ ਸ਼ੋਅ ਸੀ ਤੇ ਉੱਥੇ ਉਸ ਦੇ ਖਾਸ ਦੋਸਤ G Khan ਤੇ ਸੱਬਾ ਤੇ ਹੋਰ ਬਹੁਤ ਸਾਰੇ ਦੋਸਤ ਮਿੱਤਰ ਆਏ ਹੋਏ ਸੀ। ਉੱਥੇ ਹੀ ਜਦੋਂ G Khan ਤੇ Gulab Sidhu performance ਕਰ ਰਹੇ ਸੀ ਤਾਂ Gulab Sidhu ਨੇ ਆਪਣਾ ਲਾਹੌਰ ਗਾਣਾ ਸ਼ੁਰੂ ਕਰ ਦਿੱਤਾ ਤੇ ਲਾਹੌਰ ਗਾਣਾ ਗਾਉਂਦੇ ਹੋਏ ਰੋਮਾਂਟਿਕ ਮਾਹੌਲ ਬਣ ਗਿਆ ਤੇ G Khan Anika ਦੇ ਨਾਲ ਇੰਜੋਏ ਕਰਨ ਲੱਗ ਗਿਆ, ਡਾਂਸ ਕਰਨ ਲੱਗ ਗਿਆ। ਤਾਂ ਨਾਲ ਹੀ Gulab Sidhu ਨੇ ਕੀ ਕਿਹਾ?
Sonam Bajwa ਗੁੱਸਾ ਕਰ ਜੂਗੀ ਕਮਲਿਆ।
ਨਾ ਓਏ ਕਮਲਿਆ, ਸੋਨਮ ਬਾਜਵਾ ਗੁੱਸਾ ਕਰ ਜੂਗੀ। Gulab Sidhu ਦੇ ਇੰਨਾ ਕਹਿੰਦੇ ਹੀ ਲੋਕਾਂ ਨੇ ਕੂਕਾਂ ਚੱਕ ਦਿੱਤੀਆਂ, ਮਾਹੌਲ ਇੱਕ ਨੰਬਰ ਦੇ ਵਿੱਚ ਬਣਾ ਦਿੱਤਾ। ਤੇ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਕਿ ਲੋਕ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਸੀ Gulab Sidhu ਦਾ ਸ਼ੋਅ ਤੇ ਲੋਕ ਦਰਖਤਾਂ ਤੇ ਚੜ੍ਹ ਚੜ੍ਹ ਕੇ ਵੀ Gulab Sidhu ਦੇ ਸ਼ੋਅ ਨੂੰ ਇੰਜੋਏ ਕਰ ਰਹੇ ਸੀ। ਨਾਲ ਦੀ ਨਾਲ ਪਿੱਛੋਂ ਇੱਕ ਆਵਾਜ਼ ਆਈ ਕਿ ਬਾਈ Gulab Sidhu, ਕੋਈ ਚੱਕਰ ਨਹੀਂ, ਸੋਨਮ ਬਾਜਵਾ ਤਾਂ ਬਾਲੀਵੁੱਡ ਦੇ ਵਿੱਚ ਫਿਲਮਾਂ ਬਣਾ ਰਹੀ ਆ, G Khan ਨੂੰ ਵੀ ਹੁਣ ਫੁੱਲ ਇੰਜੋਏ ਕਰਨ ਦੇ, ਨਹੀਂ ਗੁੱਸਾ ਕਰਦੀ ਸੋਨਮ ਬਾਜਵਾ। ਸ਼ੋਅ ਦੀਆਂ ਤਸਵੀਰਾਂ ਤੇ ਵੀਡੀਓ ਤੁਸੀਂ ਦੇਖ ਸਕਦੇ ਹੋਗੇ ਕਿੰਨਾ ਫੁੱਲ ਇੰਜੋਏ ਕੀਤਾ। ਬਾਕੀ Gulab Sidhu ਦੇ ਸੁਭਾਅ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ। ਜੇ Gulab Sidhu ਦੇ G Khan ਨੂੰ ਪਿਆਰ ਕਰਦੇ ਹੋ ਤਾਂ ਸਾਡੀ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ ਵੱਡੀ ਅਪਡੇਟ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।